ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ ਜੀ। ਤੇ ਬਾਕੀ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀਆਂ ਕਮਾਈਆਂ ਚੋਵਣ ਜੀ ਬਰਕਤਾਂ। ਤੇ ਨਾਲ ਦੀ ਨਾਲ ਇੱਕ ਹੋਰ ਰਿਕੁਐਸਟ ਹੈ ਜੀ, ਜਿਨ੍ਹਾਂ ਨੇ ਵੀ ਮੇਰਾ ਚੈਨਲ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਉਹ ਵੀ ਚੈਨਲ ਨੂੰ ਸਬਸਕ੍ਰਾਈਬ ਕਰਨ ਦੀ ਕਿਰਪਾਲਤਾ ਕਰਿਓ ਜੀ। ਤੇ ਲੋ ਜੀ, ਚੱਲ ਰਿਹਾ ਖੇਤੀਬਾੜੀ ਦੇ ਕੰਮ ਤੇ ਖੇਤਾਂ ਵਿੱਚ ਗੇੜਾ ਵੱਜ ਰਿਹਾ। ਤੇ ਕੱਲ੍ਹ ਦੇਖਿਆ ਵੀਰੋ ਤੁਸੀਂ ਵੀ ਮੀਂਹ ਪਿਆ। ਮੀਂਹ ਪੈਣ ਦੇ ਨਾਲ ਚਲੋ ਹੁਣ ਤੁਹਾਨੂੰ ਪਤਾ ਸੋਸ਼ਲ ਮੀਡੀਆ ਪਰ ਆਪਾਂ ਨੂੰ ਸਭ ਕਿਤੇ ਪਤਾ ਲੱਗ ਜਾਂਦਾ ਵੀ ਕਿੱਥੇ ਕਿੱਥੇ ਐਣ ਪਈ ਹੈ। ਮੈਂ ਕਹਿੰਦਾ ਤਕਰੀਬਨ ਚਾਰਾਂ ਸਾਈਡ ਜੀ, ਜਿੱਥੇ ਤੱਕ ਦੇਖ ਲਓ ਵੀ ਐਹਣ ਖਾਸੀ ਪੈ ਲਈ। ਕਈ ਜਗ੍ਹਾ ਦਾ ਮੋਹਾਲੀ ਦੇਖ ਲਓ ਜਿੱਕਣਾ, ਪੰਚਕੂਲਾ ਉੱਧਰਲੀ ਸਾਈਡ ਨੂੰ ਐਹਣ ਬਹੁਤ ਜ਼ਿਆਦਾ ਜੀ, ਫਤਿਹਗੜ੍ਹ ਸਾਹਿਬ ਵੀ। ਤੇ ਚਲੋ ਵੀਰੋ, ਮਹਾਰਾਜ ਦੀ ਕਿਰਪਾ ਰਹੀ, ਸਾਡੇ ਇਲਾਕੇ ਪਰ ਬਹੁਤ ਸੁੱਖ ਸ਼ਾਂਤੀ ਰਹੀ। ਤੇ ਮੀਂਹ ਆ ਜਿਹੜਾ ਪਿਆ ਜੀ, ਇਹ ਵੀ ਪਿਆ ਤੁਹਾਨੂੰ ਪਤਾ ਵੀ ਫਸਲ ਨੂੰ ਸਿਰਫ ਪਾਣੀ ਲੱਗਣ ਜੋਗਾ, ਇੰਨੇ ਕੁ ਤਾਂ ਮੀਂਹ ਦੀ ਇੱਕ ਮੰਨ ਲਓ ਵੀ ਲੋੜ ਸੀ। ਚਲੋ ਬਾਕੀ ਐਂ ਤਾਂ ਰਾਤ ਬੱਦਲ ਥਾ, ਪਰ ਟਾਈਮ ਟਪਾਉਂਦਾ ਟਪਾਉਂਦਾ ਜਿਹੜਾ ਉਹ ਲੰਘ ਗਿਆ। ਹਵਾ ਵੀ ਚੱਲੀ ਜੀ ਕੱਲ੍ਹ ਕੁਛ। ਚਲੋ ਬਾਕੀ ਵੀਰੋ ਪਰਮਾਤਮਾ ਦੇ ਹੱਥ ਹੈ, ਹੱਥ ਡੋਰੀ ਮਾਲਕ ਦੇ, ਬੰਦਾ ਕਰਦਾ ਯਤਨ ਬਥੇਰੇ। ਚੱਲੀ ਜਾਣੇ ਕੰਮ। ਤੇ ਖੇਤਾਂ ਕੰਨੀ ਗੇੜਾ ਵੱਜ ਰਿਹਾ ਜੀ। ਤੇ ਸਰੋਂ ਹੁਣ ਦੇਖ ਲਓ, ਹਵਾ ਚੱਲੀ ਕੱਲ੍ਹ, ਕੁਛ ਕੁ ਵਿੱਚ ਗਿਰ ਵੀ ਗਈਆਂ, ਕੁਛ ਖੜੀਆਂ ਜਿਹੜੀਆਂ ਲੇਟ ਲੱਗੀਆਂ ਵੀਆਂ। ਤੇ ਮੌਸਮ ਹੈ ਜੀ ਜਿਹੜਾ ਉਹ ਵੀ ਹੁਣ ਪੂਰਾ ਸਾਫ਼ ਹੋ ਗਿਆ ਜੀ। ਚਲੋ ਠੰਡ ਵੀ ਹੁਣ ਕਹਿੰਦੇ ਮੀਂਹ ਪੈ ਗਿਆ, ਭੱਜ ਗਈ। ਇਹ ਸਿਆਣੇ ਵੀ ਕਹਿੰਦੇ ਹੁੰਦੇ ਚਲੋ ਅੱਧ ਮਾਹਾ ਕੰਬਲ ਲਾ, ਅੱਧ ਲੱਗ ਗਿਆ ਮਾਘ ਜੀ, ਵੀ ਠੰਡ ਘੱਟ ਜਾਂਦੀ, ਕਿਉਂਕਿ ਸਿਆਣਿਆਂ ਨੂੰ ਜ਼ਿਆਦਾ ਤਰਕ ਹੈ। ਚਲੋ ਬਾਕੀ ਬਹੁਤਾ ਕੁਝ ਨਾ ਕਹਿੰਦਾ ਹੋਇਆ, ਤੁਹਾਨੂੰ ਹੁਣ ਪਿਛਲੇ ਕੈਮਰੇ ਨਾਲ ਖੇਤਾਂ ਕੰਨੀ ਝਾਤੀ ਮਰਾ ਦਿੰਦਾ ਤੇ ਫਿਰ ਪਰਮ ਜਸ਼ਨ ਨਾਲ ਵੀ ਮਿਲਾਉਂਦਾ। ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਤੇ ਵਿੱਚੇ ਵਿੱਚ ਜੀ ਨਗਰ ਕੀਰਤਨ ਵੀ ਆ ਰਿਹਾ ਆਪਣੇ ਪਿੰਡ, ਧਾਰਮਿਕ ਪ੍ਰੋਗਰਾਮ ਹੁੰਦਾ ਜੀ ਉਰੇ ਅਲੱਗ, ਉੱਥੇ ਵੀ ਤੁਹਾਡੀ ਥੋੜ੍ਹੀ ਜਿਹੀ ਨਿਗਾਹ ਮਰਾ ਦੇਣੀ। ਤੇ ਚਲੋ ਜੀ, ਤੁਸੀਂ ਬਣੇ ਰਹੋ ਵੀਡੀਓ ਦੇ ਨਾਲ।
ਚਰਨਾਂ ਵਿੱਚ ਬੈਠਾ ਘਬਰਿਆ ਤੇ ਗਲ ਵਿੱਚ ਪੱਲਾ ਪਾ ਕੇ ਆਖਣ ਲੱਗ ਮੈਂ ਜ਼ਾਲਮਾਂ ਪਾਈਆਂ ਦਾ ਆਉਣ ਪੱਟੀ ਦੇਖ ਉਹਨਾਂ ਜ਼ਾਲਮਾਂ ਨੂੰ ਮਾਲੋਦਾਰ ਵੈਰਾਗੀ ਬਾਬਾ ਬੰਦਾ ਸਿੰਘ ਬਹਾਦਰ ਨੇ ਹੱਥੋਂ ਵਿੱਚ ਫੜਾ ਕੇ ਮੈਂ ਜ਼ਾਲਮਾਂ ਪਾਈਆਂ ਤੇ ਗੁਰੂ ਗੋਬਿੰਦ ਸਿੰਘ ਸਾਹਿਬ।
ਲੋ ਬਾਈ, ਨਗਰ ਕੀਰਤਨ ਆਪਣੇ ਜਾਂਦੇ ਨੂੰ ਹੋ ਗਿਆ ਤਾਂ ਸਮਾਪਤ। ਤੁਸੀਂ ਦੇਖਿਆ, ਥੋੜ੍ਹਾ ਜਿਹਾ ਰਹਿ ਗਿਆ ਤਾਂ। ਤੇ ਦੁਬਾਰਾ ਫੇਰ ਖੇਤ 'ਚ ਪਹੁੰਚੇ। ਖੇਤ 'ਚ ਪਹੁੰਚਣ ਦਾ ਹੀ ਕਾਰਨ ਦੱਸ ਦਿੰਦਾ ਮੈਂ ਤੁਹਾਨੂੰ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੱਗਾ ਗਿਆ ਤਾਂ ਨਗਰ ਕੀਰਤਨ 'ਚ, ਇਹਨੂੰ ਛੱਡਣ ਆਇਆ ਹੈਂ।
ਹਾਂ
ਜੱਗੇ ਦਾ ਘਰ ਪੈ ਗਿਆ ਉਹ ਸਾਹਮਣੇ, ਇੱਥੇ ਆ ਕੇ ਸਾਡੇ ਖੇਤ।
ਹਾਂ, ਫਿਰ ਤੂੰ ਕਹਿੰਦਾ ਖੇਤ ਵੀ ਦੇਖ ਆਉਂਦੇ ਆ। ਮੈਂ ਨਗਰ ਕੀਰਤਨ ਗਿਆ ਵਾ ਤਾਂ ਫਿਰ ਮੈਂ ਪਿੰਡ ਉਧਰ ਗਿਆ, ਉੱਥੇ ਦੇ ਤਾਂ ਹੁਣ 8-9 ਵੱਜ ਜਾਣੇ।
ਹਾਂ, ਅੱਛਾ, ਹਾਂ,
ਫਿਰ ਡੰਗਰ ਵੀ ਦੇਖੇ, ਟੋਕਾ ਟੁਕਣੇ ਨੂੰ ਪਿਆ, ਸਾਰੇ ਕੰਮ ਪਏ।
ਫਿਰ ਮੇਰਾ ਫਰਜ਼ ਤਾਂ ਤੈਨੂੰ ਛੱਡਣਾ ਹਨਾ।
ਮੈਂ ਛੱਡਣਾ ਤਾਂ ਪੈਣਾ, ਬੰਦਾ ਦੇਖ ਲਿਆ ਲੱਭਦਾ ਮੈਂ ਤਾਂ ਬੰਦਾ ਪਹਿਲਾਂ ਚੱਲ ਹਰਜੀਤ ਕਹਿੰਦਾ ਮੈਂ ਛੱਡਿਆ ਹੁੰਦਾ।
ਤੇ ਪੰਮੂ ਦੀ ਸਾਈਕਲ ਹੀ ਲੈ ਲੈਂਦਾ
ਉਹ ਤਾਂ ਆਪ ਰਸਤੇ 'ਚ ਲਾਉਂਡ ਕਰਕੇ ਜਿੱਥੇ ਦੇਖਿਆ ਉਹ ਇੱਥੇ।
ਹੈਂ। ਬਾਈ ਪੰਮੂ ਨਾਲ ਹੀ ਖੋ ਗਏ ਤੇ ਰਾਹ 'ਚ, ਉਹ ਉਹਨਾਂ ਦੀਆਂ ਸਾਈਕਲਾਂ ਖੜੀਆਂ ਤੇ ਤਾਂ ਪਤਾ ਲੱਗ ਗਿਆ, ਪਰ ਉਹ ਰੋਟੀ ਖਾ ਰਹੇ ਤੇ।
ਹਾਂ, ਉਹ ਲੱਭੇ ਪਹਿਲਾਂ। ਕਣਕ ਹੁਣ ਸਾਰੇ ਪਰਾਇਣ ਪੂਰੀ 5-4 ਦਿਨ ਚ ਬੱਲੇ ਵੱਲ ਹੋ ਜਾਣੇ ਆ।
ਹੈਂ।
ਇੱਕ ਲੱਖ ਤੇ ਧੁੱਪਾਂ ਨਾਲ ਨਾ ਸਾਰੇ ਖੇਤ ਦੀ ਬੱਲੇ ਵੱਲ ਹੋ ਜਾਣੀ, ਐਨ ਤਿਆਰ ਆ।
ਹਾਂ ਹੂੰ ਹੂੰ, ਤਿਆਰ ਆ ਪੂਰੀ ਐਨ।
ਮੁੜੀ ਪਈ ਆ, ਐਨ ਖੁਸ਼ ਆ, ਮੁੜੀ ਪਈ ਆ ਉੱਪਰ ਤੇ ਸਿੱਧੀ ਨੀ ਕਰੀ, ਖੁਸ਼ ਐਨ ਪੂਰੀ।
ਹੈਂ, ਹਾਂ, ਖੁਸ਼ ਕਹਿੰਦੇ ਜਿਹਨੂੰ। ਹਾਂ, ਇਹ ਗੱਲ ਆ, ਸਹੀ ਗੱਲ ਆ ਬਾਈ। ਜੱਗੇ ਨੇ ਆਹ ਗੱਲ ਲੱਖ ਰੁਪਏ ਦੀ ਕਹੀ, ਕਹਿੰਦਾ
ਖੁਸ਼ ਆ ਕਣਕ, ਕਿਸੇ ਚੀਜ਼ ਦੀ ਲੋੜ ਨਹੀਂ, ਘਾਟ ਨਹੀਂ, ਕਿਸੇ ਚੀਜ਼ ਦੀ ਘਾਟ ਨਹੀਂ, ਲੋੜ ਨਹੀਂ ਹੈਗੀ, ਐ ਖੁਸ਼ ਆ ਆਪਣੀ ਇਹ।
ਹੈਂ। ਹੂੰ,
ਖਿੰਡੀ ਪਈ ਐ ਫੁੱਲ ਮੰਗਣ।
ਪਤਾ ਲੱਗ ਜਾਂਦਾ ਫਸਲ ਦਾ ਜੱਗੇ ਹਨਾ।
ਹਾਂ ਹਾਂ, ਦੇਖ ਲਾ ਲੱਗੇ ਪਛਾਣਾ ਆ, ਖੂੰਜਾ ਦੇਖ ਲਾ ਹੁਣ
ਹੂੰ, ਇਹ ਹੋਰ ਬੀਜ ਆ
ਵੀ ਉਹ ਜਿਹੜਾ ਟਾਈਮ ਆ ਉਹ ਟਾਈਮ ਆ, ਉਹ ਜਿਹੜਾ ਟਾਈਮ ਆ ਉਹੀ ਥੋੜੀ ਟਾਈਮ ਪਿੱਛੇ ਘੋੜੇ ਜਿੱਤਦੇ ਆ, ਜਿਹੜਾ ਟਾਈਮ ਆ ਉਹ ਟਾਈਮ ਆ।
ਹੈਂ। ਹਾਂ ਯਾ ਤੇਰੇ ਮਾਰੀ ਆਦੇ, ਇੱਥੇ ਹੀ ਪਤਾ ਲੱਗਦਾ ਨਾ।
ਹਾਂ, ਉਹ ਟਾਈਮ ਤਾਂ ਬੀਜੀ ਦਾ ਇਹ ਵੀ ਉਨੇ ਹੀ ਸੇਵਾ ਹੋਈ, ਪਾਣੀ ਗੇੜੇ ਉਨੇ ਹੀ ਆ, ਪਰ ਨਹੀਂ ਹੁਣ ਜਦ ਟਾਈਮ ਆ ਜੋ ਉਹ ਤਾਂ ਟਾਈਮ ਹੀ ਆ ਫਿਰ, ਉਹਨੂੰ ਨਹੀਂ ਰਲਦੀ ਜਿਹੜੇ ਉਸ ਟਾਈਮ ਤਾਂ
ਹਾਂ ਬਾਈ, ਹੂੰ ਹਾਂ, ਗੱਲ ਪੱਕੀ ਆ, ਉਨੀ ਉਹ ਸੇਵਾ ਸਭ ਕੁਝ ਬਰਾਬਰ ਹੋਇਆ।
ਸਾਰਾ ਕੁਛ ਉਨਾ ਹੀ ਆ। ਚਲੋ ਅਸੀਂ ਵੀ ਕਿੰਨੇ ਕੁ 10 ਦਿਨ ਦਾ ਹੀ ਫਰਕ ਪਿਆ ਬਿਜਾਈ, 8 ਦਿਨ ਦੀ ਬਿਜਾਈ ਦਾ ਫਰਕ ਦੇਖ ਲਓ ਬਸ।
7-8 ਦਿਨ ਦਾ, 7-8 ਦਿਨ ਦਾ, ਅੱਠਵੇਂ ਦਿਨ ਜਾਂ ਨਿਕਲੀਏ ਬੀਜ ਗਏ, ਠੀਕ ਨੀ।
ਉਦਣ ਪਤਾ ਲੱਗ ਗਿਆ ਤਾਂ ਪਹਿਲੇ ਦਿਨ ਵੀ ਖੁੰਝੇ ਘੱਟ ਜੰਮੇ ਆ, ਜਦ ਤੁਸੀਂ ਇਹਦੇ ਨੇ ਗੁੱਡ ਗਿਆ, ਪਰ ਨਹੀਂ ਟਾਈਮ ਟਾਈਮ ਆ, ਮੁੜ ਕੇ ਨਹੀਂ।
ਹਾਂ, ਹੂੰ ਹੂੰ, ਸਹੀ ਗੱਲ ਆ। ਲੈ ਬਾਈ, ਪਰ ਆਇਆ ਜੱਗੇ ਜਦ ਆਪਾਂ ਨੇ ਇੱਕੋ ਲੱਤ ਫਿਰ ਸਾਰਿਆਂ ਨੇ ਇਕੱਠੀਆਂ ਜਿਹੀਆਂ ਬੀਜਤੀਆਂ ਹਨਾ।
ਉਹ ਫਿਰ ਤਾਂ ਪਹਿਲੇ ਤਰੀਕ ਤੇ ਤਾਂ ਧੱਕਾ ਹੀ ਪੈਣ ਲੱਗ ਜਾਂਦਾ।
ਹਾਂ, ਜਾਣੀ ਆਪਾਂ ਥੋੜ੍ਹੇ ਜਿਹੇ ਜ਼ਿਆਦਾ ਕਾਹਲੇ ਹੁੰਦੇ ਆ।
ਪਹਿਲੀ ਤੇ 25 ਦੇ ਜਿਹੜੇ ਵਿਚਾਲੇ ਆ ਉਹ ਕੋਈ ਕੋਈ ਟਮਾਟਰ ਲਈ ਬੀਜਦਾ, ਕਿਉਂਕਿ ਪਹਿਲੀ ਤੇ ਤਾਂ ਵਾਲ ਵਰਲਡ 'ਚ ਕਣਕ ਸ਼ੁਰੂ ਤਗੜ ਤਗੜ ਨਵੰਬਰ ਦੇ ਪਹਿਲੇ ਹਫ਼ਤੇ।
ਹੂੰ, ਆਪਾਂ ਪਹਿਲਾਂ ਜ਼ਿਆਦਾ ਦਗੜ ਦਗੜ ਕਰਦੇ ਆ।
ਨਹੀਂ, ਐਤਕੀ ਤਾਂ ਰੁਕੇ ਤੇ, ਐਤਕੀ ਅੱਗੇ ਤੁਸੀਂ ਕਰ ਦਿੰਦੇ 24 ਤਰੀਕ ਨੂੰ, 23 ਨੂੰ, ਐਤਕੀ ਤਾਂ ਰੁਕ ਗਏ ਤੇ ਤੁਸੀਂ।
ਹੈਂ, ਐਤਕੀ ਰੁਕੇ ਤੇ। ਹੂੰ ਹਾਂ
ਛੱਡ ਰੱਖੇ ਨਾ ਖੇਤ, ਮੈਂ ਵੀ ਛੱਡ ਰੱਖੇ, ਮੈਂ ਨਹੀਂ ਪਹਿਲੀ ਨੂੰ ਬੀਜਣਾ, ਫਿਰ ਡੰਗਰ ਵੱਛੇ ਤੇ ਔਖਾ ਹੋ ਜਾਂਦਾ।
ਹਾਂ,
ਹੁਣ ਸਹੀ ਸਮਾਂ ਇਹ, ਜੀਰੀ ਦਾ ਵੀ ਸਹੀ ਸਮਾਂ ਹੀ ਆ, ਉਹ ਵੀ ਰੁਕਣਾ ਪੈਣਾ, ਇੱਕ ਮਹੀਨਾ ਜੂਨ ਦਾ ਕੱਢਣਾ ਪੈਂਦਾ, ਫੇਰ ਉੱਥੇ ਆ ਗਈ ਗੱਲ, ਜੂਨ ਚ ਲਾ ਦੂੰਗਾ ਫਸ ਜੂਗੇ।
ਸਹੀ ਗੱਲ ਆ। ਹਾਂ, ਉਹ ਰੁਕਣਾ ਪੈਣਾ, ਠੀਕ ਨੀ। ਹਾਂ, ਅਰ ਜੀਰੀ ਦੇਖ ਲੈ ਕਿੰਨੀ ਨਿਕਲੀ ਆ।
ਉਹ ਵੀ ਸਮਾਂ ਏ,
ਬਾਈ ਜੱਗੇ ਨੇ ਪਹਿਲਾਂ ਹੀ ਹੁਕਮ ਕਰਤਾ ਤਾ, ਕਹਿੰਦਾ ਵੀ ਟਰਾਲੇ 'ਚ ਪੈਣੀ ਨਹੀਂ, ਪਈ ਨਹੀਂ, ਠੀਕ ਨੀ।
ਪਈ ਨਹੀਂ ਸਮਾਂ ਦਾ ਉਹ ਸਹੀ ਲੱਗ।
ਤੇ ਬਾਕੀ ਹਵਾ ਨੇ ਬਾਈ ਛਰਲੇ ਜੇ ਮਾਰੇ ਜੱਗੇ ਦੇ ਮਾੜੇ ਮਾੜੇ ਹਨਾ।
ਹਾਂ, ਥੋੜ੍ਹੀ ਜਿਹੀ ਕੋਈ ਬੀਜ ਜ਼ਿਆਦਾ ਹੋ ਸਕਦਾ ਤੇ ਤਾਂ ਗਿਰਿਆ ਇਹ, ਤਾਂ ਗਿਰਿਆ ਇਹ, ਵਜ੍ਹਾ ਐ ਕਣਕ ਗਿਰਨ ਦੀ ਹੈ ਨਹੀਂ, ਬੀਜ ਨਜਾਇਜ਼ ਤਾ ਤਾਂ ਗਿਰ ਗਿਆ, ਜਾਂ ਖੁੰਝਾ ਨੀਵਾਂ ਹੋਵੇ ਪਾਣੀ ਆ ਜਾ ਕੇ ਖੜ ਜਾਵੇ ਖੇਤ ਚੋਂ ਤਾਂ ਵੀ ਗਿਰ ਜਾਂਦੀ ਆ।
ਬੀਜ ਜ਼ਿਆਦਾ ਹੀ ਆ ਇਹ, ਇੱਥੇ ਨਾ ਮਸ਼ੀਨ ਰੱਖ ਹੋਈ ਪਈ ਹੈ। ਹਾਂ ਹਾਂ, ਬੀਜ ਜ਼ਿਆਦਾ ਤਾਂ ਖੇਤ ਨਹੀਂ ਉੱਚਾ ਨੀਵਾਂ ਹੈਗਾ।
ਬਸ ਇਹੀ ਦੋ ਗੱਲਾਂ ਵੀ ਊਂ ਕਣਕ ਨਹੀਂ ਗਿਰਦੀ।
ਹਾਂ, ਤੇ ਬਾਈ ਯਾਰੋ ਚੱਲੀ ਜਾਂਦਾ। ਮੌਸਮ ਦੇਖ ਜੱਗੇ ਕਿੱਕਣਾ ਪਿਆ ਸਾਫ਼ ਹੋਇਆ।
ਮੌਸਮ ਹੁਣ ਮਾੜਾ ਜਿਹਾ ਸਹੀ ਆ ਵੀ ਹੁਣ ਕੱਲ੍ਹ ਪਰਸੋਂ ਵਾਲਾ ਨਾ ਪਵੇ ਜੇ ਫੇਰ ਬਹੁਤ ਵਧੀਆ, ਜਿੰਨਾ ਕੁ ਪਾਣੀ ਤਾਂ ਸਹੀ ਤਾਂ ਇਹ ਖਾ ਖੂ ਗਈ, ਕੋਈ ਖੜਿਆ ਨਹੀਂ।
ਹਾਂ, ਸਹੀ ਗੱਲ ਆ।
ਸਹੀ ਆ।
ਵੀ ਹੁਣ ਆਹ ਨਾ ਪਾਵੇ ਜਿਹੜਾ ਕੱਲ੍ਹ ਪਰਸੋਂ ਨੂੰ ਫੇਰ ਦੱਸਿਆ ਵਾ।
ਜੱਗੇ ਉਰੇ ਆਏ ਲੱਗਦਾ, ਮੈਂ ਤੈਨੂੰ ਇੱਕ ਹੋਰ ਦੱਸਦਾ, ਉਰੇ ਮੈਨੂੰ ਲੱਗਿਆ ਵੀ ਬੀਜ ਘੱਟ ਪਿਆ, ਪਰ ਮੈਂ ਉਰੇ ਘੁੰਮਿਆ, ਉਰੇ ਕਣਕ ਤਕੜੀ ਆ।
ਹਾਂ, ਪਹਿਲਾਂ ਪਹਿਲਾਂ ਉਰੇ ਐਂ ਲੱਗਿਆ ਵੀ ਖੇਤ ਖਾਲੀ ਹੋ ਰਹਿ ਗਿਆ, ਜਦ ਪਿੰਡ ਵਾਲੀ ਖੱਤੀ ਦੇਖਦੇ ਤਾਂ ਐਂ ਹੁੰਦਾ ਸੀ ਵੀ ਉਹਨੂੰ ਵਾਹ ਕੇ ਦੁਬਾਰਾ ਬੀਜੋ, ਪਰ ਨਹੀਂ, ਹੁਣ ਦੱਸ ਵੀ ਬੀਜ ਦੀ ਘਾਟ ਆ।
ਹਾਂ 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 ਨਾ।
ਦੇਖ ਲੈ ਕਿੱਥੇ ਤੇ ਨਿਕਲਿਆ ਆ, ਕਿੱਥੇ ਤੇ ਨਹੀਂ, ਔਰ ਕਿੰਨਾ ਹਿਸਾਬ ਦਾ ਬੀਜ ਤਾ, ਕੱਲਾ ਕੱਲਾ ਦਾਣਾ ਜੰਮਿਆ ਪਤਾ ਕਿਤੇ ਕਿਤੇ ਦੂਰ ਦੂਰ ਪਹਿਲਾਂ।
ਹੂੰ ਆ ਹੂੰ ਫਟਾਰਾ ਬਹੁਤ ਹੋਇਆ ਨਾ ਇਹ ਬੀਜ ਦਾ
ਪਰ ਫਟਾਰਾ ਵੀ ਹੋਇਆ, ਹੁਣ ਬੱਲ ਵੀ ਤਗੜੀ ਆਊਗੀ, ਉਨੀ ਬੱਲ ਵੀ ਤਗੜੀ ਆਊਗੀ।
ਹੈਂ। ਹਾਂ, ਬਾਕੀ ਹੋਰ ਬੱਲ ਵੀ ਤਕੜੀ ਆਉਣੀ ਆ, ਊਂ ਵੀ ਖੇਤ ਨੂੰ ਮਾਰਨੀ ਨਾ ਕਿਧਰੇ ਤੇ ਲੈ, ਚਾਰਾਂ ਸਾਈਡ ਤੇ ਖੇਤ ਪਿਆ ਏ।
ਹਾਂ, ਟੌਪ
ਬਾਕੀ ਬਾਈ ਆਪਣੀ ਸੇਵਾ ਪਰ ਹੈ ਫਸਲ ਹੈ ਤਾਂ ਇਹਦੇ ਨਾਲ ਦੀਆਂ ਕਣਕਾਂ ਵੀ ਆ, ਪਰ ਨੀਵੀਆਂ ਹੋਈਆਂ ਖੜੀਆਂ।
ਗੱਲ ਸੇਵਾ ਪਰ ਆ, ਜੇ ਕੁਛ ਪਾਉਂਗੇ ਨਹੀਂ ਯਾਰ ਫੇਰ ਕਿੱਥੇ ਤੇ ਹੋਣਾ।
ਹੂੰ ਆਪੇ ਆਪਣੇ ਖਾਣ ਪਰੇ ਲਾ ਲੈ ਤੂੰ, ਜੇ ਖਾਉਂਗੇ ਨਹੀਂ।
ਹਾਂ, ਜੇ ਹੁਣ ਚਾਹ 'ਚ ਮਿੱਠਾ ਹੀ ਨਹੀਂ ਪਾਉਂਗੇ, ਮਿੱਠੀ ਥੋੜ੍ਹੀ ਹੋਣੀ ਆ, ਜੇ ਚੀਨੀ ਠੋਕ ਕੇ ਪਾਉਂਗੇ ਤਾਂ ਹੀ ਮਿੱਠੀ ਹੋਊ।
ਹਾਂ ਲੈ ਬਾਈ ਜੱਗੇ, ਤੇਰੇ ਲਾਗ ਤਾਂ ਰੌਣਕਾਂ ਲੱਗ ਗਈਆਂ, ਫਾਰਮ ਦਾ ਕੰਮ ਚੱਲਦਾ ਹਨਾ।
ਉਹ ਗੱਲ ਕਰ। ਚਾਚੇ ਹੋਰਾਂ ਨੇ ਕਰਤੀ ਤਾਕੀ ਖੜੀ ਅੱਜ।
ਹੈਂ ਆ ਇੱਕ ਤਾਂ ਲਾਤੀ, ਉਹ ਦਰਵਾਜ਼ਾ ਲੱਗੇ ਖੜਾ ਕਰਨ, ਮੈਂ ਕਹਿੰਦਾ।
ਨਹੀਂ, ਇੱਕੋ ਲਾਈ ਆ ਪਹਿਲੀ, ਉਹ ਤਾਂ ਰੋਸ਼ਨਦਾਨ ਜਾਂ ਮੈਨੂੰ ਲੱਗਦਾ
ਹਾਂ ਅੱਛਾ, ਟਾਕੀ ਲੱਗਿਆ ਮਿਸਤਰੀ ਖੜੀ ਕਰਨ।
ਪਹਿਲੀ ਉਹ ਤਾਕੀ ਖੜੀ ਕਰਨ ਲੱਗਿਆ।
ਜੱਗੇ ਤੈਨੂੰ ਸੁੱਖ ਬਹੁਤ ਹੋ ਜਾਣਾ ਇਹਦਾ
ਹਾਂ, ਫਾਇਦਾ ਹੋ ਜਾਣਾ ਜੀ, ਰੌਣਕ ਹੋ ਗਈ ਕੋਲ।
ਹੈਂ, ਠੀਕ ਨੀ? ਚਲੋ ਬਾਈ ਚੱਲ ਰਿਹਾ ਕੰਮ ਬਹੁਤ ਵਧੀਆ, ਇੱਕ ਦੋ ਬੰਦੇ ਪੱਕੇ ਐਨ।
ਦੋ ਬੰਦੇ ਹਾਜ਼ਰ ਰਹਿਣਗੇ ਉਰੇ। ਹਾਂ, ਪੱਕਾ ਛੱਡ ਨਹੀਂ ਸਕਦੇ।
ਹਾਂ ਸਹੀ ਗੱਲ ਆ। ਬਾਕੀ ਬਾਈ ਬੂਟੇ ਆ ਦੇਖ ਜੱਗੇ, ਆਹ ਕਣਕ ਵੀ ਭੁੱਸਰੀ ਆ ਮੀਂਹ ਪਏ ਤੇ ਹਨਾ।
ਸਮੇਂ ਨਾਲ ਹੁਣ ਸਭ ਨੇ ਹੋਣਾ ਇਕੱਠੀਆਂ ਜੀਆਂ।
ਹਾਂ ਸਾਰੀਆਂ ਬਾਈ ਚੱਲ ਰਹੀਆਂ ਓਕੇ ਐਨ ਪੂਰੀਆਂ, ਸਾਰਿਆਂ ਦੀ ਵਧੀਆ ਫਸਲ।
ਕਣਕ ਐਤਕੀ ਫੇਰ ਵੀ ਵਧੀਆ ਸਾਰਿਆਂ ਦੀ, ਟੌਪ ਦੀ ਕਣਕ ਆ।
ਹਾਂ ਚਾਹੇ ਅਗੇਤੀ ਚਾਹੇ ਪਛੇਤੀ ਫਸਲ, ਹਾਂ ਫਸਲ ਸਾਰੀ ਵਧੀਆ।
ਮਾੜੀ ਮੋਟੀ, ਮਾੜੀ ਮੋਟੀ ਅੱਗੇ ਪਿੱਛੇ ਆ, ਪਰ ਕਣਕ ਬਹੁਤ ਵਧੀਆ।
ਬਾਕੀ ਬਾਈ ਮੌਸਮ ਹੈ ਜਿਹੜਾ ਉਹ ਪੂਰਾ ਹੁਣ ਖੁੱਲ ਚੁੱਕਿਆ। ਹੁਣ ਜੱਗੇ ਦੀ ਗੱਲ ਪੱਕੀ ਆ ਵੀ 3-4 ਦਿਨ ਤੱਕ ਬੱਲੇ ਬੱਲੇ ਦਿਖੂਗੀ।
ਹਾਂ, ਬੱਲੇ ਧੁੱਪਾਂ ਦੀ ਲੋੜ ਆ ਬਸ।
ਹਾਂ ਠੀਕ ਨੀ?
ਉਹ ਪੂਰੀ ਦਾ ਗੰਨਾ ਅੱਧ ਕਣਕ 'ਚ ਗਿਰ ਗਿਆ ਮੇਰੀ 'ਚ ਹਵਾ ਨਾਲ।
ਹਾਂ ਅੱਛਾ ਚੱਲ, ਉਹਨਾਂ ਨੇ ਤਾਂ ਬਾਈ ਇੱਕ ਦਿਨ ਉਹ ਕਹਿੰਦੇ ਸੀ ਟਰਾਲਾ ਲਿਆ ਕੇ ਵੱਢ ਲੈਣਾ ਬਸ ਸਾਰੇ ਇੱਕ ਅੱਧੇ ਦਿਨ ਚ।
ਘੜੂਗੇ ਘੜੂ।
ਪਰਸੋਂ ਦੱਸਦਾ ਤਾ ਤਾਊ ਬੈਠਾ ਤਾ, ਕਹਿੰਦਾ ਸਾਰੇ ਹੀ ਘਰ ਲੈ ਜਾਣਾ।
ਹਾਂ,
ਉਹ ਬਾਈ ਜੱਗੇ ਦੀ ਕਣਕ ਆ ਗਈ ਸਾਹਮਣੇ, ਉਹ ਵਾਲੀ। ਇਹ ਆਹ ਕਹਿੰਦਾ ਮੇਰਾ ਕਣਕ 'ਚ ਗਿਰ ਗਿਆ ਗੰਨਾ, ਕਹਿੰਦਾ ਆਮਾ ਨਾ ਦੇ ਦੀ ਪੂਰੀ ਨੂੰ, ਕਿਤੇ ਗੁੱਸਾ ਖਾ ਜਾਵੇ।
ਬੂਟਿਆਂ ਦੇ ਪਰੇ ਆ। ਨਾ ਕੋਈ ਨੀ, ਕੁਛ ਨਹੀਂ ਹੁੰਦਾ, ਥੋੜਾ ਹੀ ਆ, ਥੋੜਾ ਹੀ ਆ। ਹਵਾ ਨਾਲ ਟੇਢਾ ਹੋ ਗਿਆ ਕੱਲ, ਮੇਰਾ ਵੀ ਗਿਰ ਗਿਆ ਤਾਂ ਮੈਂ ਚੱਕ ਕੇ ਆਇਆ ਮੰਡ 'ਚ।
ਹਾਂ ਅੱਛਾ,
ਇਹ ਆਉਂਦੇ ਨਹੀਂ ਹੈਗੇ, ਗੌਰ ਨਹੀਂ ਕਰਦੇ।
ਨਹੀਂ ਇਹ ਥੋੜ੍ਹੇ ਬਿਜੀ ਚੱਲਦੇ ਆ।
ਹਾਂ, ਨਹੀਂ ਗੇੜਾ ਸਵੇਰੇ ਜੇ ਮਾਰ ਜਾਂਦਾ ਉਹਨੇ ਚੱਕ ਜਾਣਾ ਤੇ ਜਿਹੜਾ ਹੈ ਤਾਂ ਬੰਨ ਜਾਣਾ ਤਾ, ਪਰ ਨਹੀਂ ਆਉਂਦੇ ਨਹੀਂ, ਇਹ ਘੱਟ ਆਉਂਦੇ।
ਹਾਂ ਸਹੀ ਗੱਲ ਆ। ਚਲੋ ਬਾਈ ਚੱਲ ਰਿਹਾ ਕੰਮ ਹੈਂ।
ਉਹ ਜੰਨੇ ਨੇ ਗੱਡੀ ਲੋਡ ਕਰ ਲਈ ਇੱਧਰ,
ਹਾਂ ਉਹ ਬਾਈ ਗੱਡੀ ਲੋਡ ਹੋ ਗਈ ਲੈ, ਜੱਗਾ ਕਹਿੰਦਾ ਉਹ ਵੀ ਹਾਂ ਲੱਦਦਾ ਤਕੜੀ ਆ, ਕੁਆਂਟਲ ਸਵਾ ਕੁਆਂਟਲ ਗੰਨਾ ਲੱਦਦਾ।
ਤਕੜੀ ਉਹ ਗੱਡੀ ਲੱਦਦਾ ਉਹ ਵੀ ਵੱਧ ਲਾਉਂਦਾ ਉਹਦੇ
ਤੇ ਬਾਕੀ ਉਹਨੂੰ ਹੁਣ ਕੌਜ ਆ ਗਿਆ ਜੱਗੇ।
ਲਿਜਾਣ ਦਾ।
ਹਾਂ ਜਿੱਕਣਾ ਦੋਜੀ ਨਾ ਹੁਣ 2-2.5 ਕੁਆਂਟਲ ਦੁੱਧ ਪਾ ਕੇ ਭਜਾਉਂਦੇ ਮੋਟਰਸਾਈਕਲ, ਉਹ ਕੰਮ ਹੈ।
ਹਾਂ ਹਾਂ ਹਾਂ, ਉੱਕਣੇ ਉੱਕਣੇ ਬਸ।
ਚਲੋ ਬਾਈ ਚੱਲ ਰਿਹਾ ਕੰਮ। ਲਓ ਬਾਈ ਜੱਗੇ ਨੂੰ ਛੱਡਿਆ ਆਇਆ ਮੈਂ ਘਰ, ਇਹ ਬੰਦੇ ਵੀ ਪਹੁੰਚ ਗਏ, ਖੋ ਗਏ ਤੇ ਜਸ਼ਨ ਟਿਊਸ਼ਨ ਲੰਘ ਗਈ। ਇਹ ਨਹੀਂ ਟਿਕਦਾ, ਇਹਨੂੰ ਪੁੱਛਣਾ। ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਂਦਾ ਜੀ, ਹਲੇ ਇੱਕ ਚੀਜ਼ ਜਿਹੜੀ ਮੈਂ ਦਿਖਾਉਣੀ ਸੀ। ਇਹ ਨਹੀਂ ਜੀ ਟਿਕਦਾ, ਇਹਦਾ ਸਾਰੀ ਦਿਹਾੜੀ ਦਾ ਕੰਮ ਆਏਂ ਲੈ, ਇਹ ਆਏਂ ਇਹ ਬਾਈ ਫੌਜੀਆਂ ਵਾਲੇ ਕਰਤੱਵ ਕਰਦਾ ਰਹਿੰਦਾ। ਖੜ ਜਾ, ਮੈਂ ਇਹਦੀ ਇੱਕ ਚੀਜ਼ ਹੋਰ ਵੀ ਦਿਖਾਉਂਦਾ ਤੁਹਾਨੂੰ, ਪਹਿਲਾਂ ਇੱਧਰ ਮਿਲੋ ਜੀ।
ਮੇਰੇ ਵੱਲੋਂ ਸਾਰੇ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਵੇ, ਇਹਦਾ ਕੰਮ ਇਹੀ ਚੱਲੂਗਾ, ਇੱਕ ਹੀ ਮਾਰ ਮਾਰ ਕੇ ਕਹਿੰਦਾ ਚ।
ਹਾਂਜੀ, ਸਟੰਟ ਕਰਦਾ ਹੈ ਸਾਈਕਲ ਹੀ।
ਹਾਂ।
ਸਟੰਟ ਕਰਦਾ ਹੈ ਜੀ ਸਾਈਕਲ ਹੀ ਪਰ।
ਅੱਛਾ, ਸਟੰਟ ਕਰਦਾ, ਸਟੰਟ ਮੈਨ ਹੈ।
ਹਾਂਜੀ।
ਅਰੇ।
ਹਾਂ।
ਜੱਟ।
ਮੁੜ ਕੇ ਆ ਕੇ ਤੈਨੂੰ ਮੈਂ ਬਾਈ ਤੁਹਾਨੂੰ ਇੱਕ ਚੀਜ਼ ਦਿਖਾਉਂਦਾ ਵੀ ਇਹਦੀਆਂ ਨਾ ਗੋਲੀਆਂ ਰੱਖਣ ਵਾਲੀਆਂ, ਦੇਖਣ ਵਾਲੀਆਂ। ਆਹ ਦੱਸ ਵੀ ਆਹ ਦੇਖਿਓ ਬਾਈ, ਲੈ ਮੈਨੂੰ ਸ਼ੌਂਕ ਆ ਗੋਲੀਆਂ ਦਾ। ਆ ਕੇ ਦੱਸ, ਆ ਕੇ ਆਏ ਹੈਂ?
ਗੋਰੀਆ।
ਹੈਂ, ਲੈ ਬਾਈ ਇਹਦੇ ਆੜੀ ਆ ਗਏ। ਆਹ ਗੋਲੀਆਂ ਦੇਖੋ ਬਾਈ, ਡੰਡਾ ਕਿਹਾ ਜਿਹਾ ਇੱਕ 6 ਫੁੱਟ ਦਾ ਡੰਡਾ ਰੱਖਿਆ ਵਾ, ਬਾਕੀ ਆਹ ਲੈ ਇਹ ਚੱਕ ਕੇ ਹੁਣ ਸ਼ਾਮ ਨੂੰ। ਇੱਧਰ ਸਤਿ ਸ਼੍ਰੀ ਅਕਾਲ ਬੁਲਾਓ ਬਾਈ।
ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰੇ ਪਿਆਰੇ ਸਾਰਿਆਂ ਨੂੰ ਸਤਿ ਸ਼੍ਰੀ।
ਅੱਛਾ ਠੀਕ ਆ। ਤੇ ਬਾਈ ਆਹ ਨਾ ਇਹਨੇ ਹੁਣ ਦੇਖਿਓ, ਮੈਂ ਇਹਨੂੰ ਤੁਹਾਨੂੰ ਦੱਸਦਾ, ਇੱਕ ਨਾ ਹੀ ਪਿਆਰ ਨਾਲ ਚੱਕ ਕੇ ਇਹਨੇ ਉਹ ਸ਼ਟਰ ਵਾਲੇ ਅੰਦਰ ਰੱਖ ਦੇਣੀ ਇਹ। ਉਹ ਇੰਨੀਆਂ ਗੋਲੀਆਂ ਹੈਂ, ਤੇ ਹੱਸਦਾ ਇਹ, ਅੱਖ 'ਚ ਨਾ ਮਰਾ ਲਈ। ਕਾਹਤੋਂ ਰੱਖੀਆਂ ਇੰਨੀਆਂ ਇਹ ਹੈਂ? ਠੀਕ ਹੈ, ਚਲੋ ਬਾਈ, ਇਹ ਇੰਨੀਆਂ ਗੋਲੀਆਂ ਦੇਖ ਲੈ, ਇਹ ਇੱਕ ਟਾਈਮ ਦੇ ਚੁੱਲ੍ਹੇ ਦੀ ਰੋਟੀ ਦਾ ਇਹ ਤਾਂ ਲਈ ਫਿਰਦਾ ਬਾਲਣ।
ਹਾਂਜੀ, ਇਹ ਰੋਜ਼ ਦਾ ਹੀ ਕੰਮ ਹੈ ਇਹਦਾ। ਹਾਂਜੀ, ਇਹ ਖੇਲ ਕੇ ਅੰਦਰ ਰੱਖ ਦਿੰਦਾ ਜੀ, ਫਿਰ ਜੇ ਜਾ ਖੇਲਦਾ ਫਿਰ ਉੱਥੇ ਕੱਢ ਕੇ ਰੱਖ ਲੈਂਦਾ, ਕਹਿੰਦਾ ਮੈਂ ਬੰਦੂਕਾਂ ਜਣੀਆਂ ਹੋਈਆਂ, ਹੱਥ ਨਾ ਲਾਈ ਮੰਮਾ।
ਹੈਂ, ਅੱਛਾ, ਹੱਥ ਨਾਲ ਲਾਈ ਕਹਿੰਦਾ।
ਹਾਂਜੀ, ਅਸੀਂ ਤਾਂ ਕੋਠੇ ਪਰ ਤੇ ਉਤਾਰਿਆ ਜੀ, ਕੋਠੇ 'ਤੇ ਚੜ ਗਿਆ ਤਾਂ ਦੋ ਤੇ ਉਹ ਬੜਾ ਸੋਟੀ ਲੈ ਕੇ ਕਹਿੰਦਾ ਮੈਂ ਉੱਪਰ ਤੇ ਨਿਸ਼ਾਨੇ ਲਾਉਂਗਾ।
ਹਾਂ, ਅੱਛਾ, ਉਹ ਭਾਈ ਬੜਾ ਡੰਡਾ ਲੈ ਕੇ ਚੜ ਗਿਆ ਤਾਂ ਉੱਪਰ ਕੋਠੇ ਤੇ।
ਜਸ਼ਨ ਹੈ ਨੀ, ਟਿਊਸ਼ਨ ਗਈ ਵੀ, ਬਸ ਇਹਨਾਂ ਨਾਲ ਖੇਲਦਾ ਫਿਰ ਪਿੱਛੇ।
ਹਾਂ ਹਾਂ,
ਜਸ਼ਨ ਹੈ ਨੀ ਜੀ, ਟਿਊਸ਼ਨ ਗਈ ਵੀ, ਫਿਰ ਇਕੱਲਾ ਇਹਨਾਂ ਨਾਲ ਖੇਲਦਾ ਪਿੱਛੇ ਤੇ।
ਠੀਕ ਆ, ਚਲੋ ਬਾਈ ਚੱਲਦੇ ਆ ਕੰਮ, ਬੱਚੇ ਆ ਇਹ।